ਬਾਕੀ ਟਿਕਟਸ ਜਿਹੜਾ ਪ੍ਰੋਸੈਸ ਹੈ, ਉਹ ਕਾਂਗਰਸ ਪਾਰਟੀ ਜਿਹੜੀ ਸਾਡੀ ਉਹ ਜਦੋਂ ਤੈਅ ਕਰੇਗੀ, ਅਗਰ ਉਹ ਕੋਈ ਸਮਝਣਗੇ ਮੁਨਾਸਬ ਕਿ ਹਾਂ ਅਸੀਂ ਸੁਖਪਾਲ ਸਿੰਘ ਨੂੰ ਜਾਂ ਖਹਿਰੇ ਨੂੰ ਕਿਤੇ ਲੜਾਉਣਾ ਵਾ, ਤਾਂ ਮੈਂ ਕਦੀ ਪਿੱਠ ਨਹੀਂ ਕੀਤੀ ਔਰ ਮੈਂ ਕਿਸੇ ਵੀ ਵੱਡੀ ਚੁਣੌਤੀ ਤੋਂ ਜ਼ਿੰਦਗੀ ਚੋਂ ਪਿੱਛੇ ਨਹੀਂ ਹਟਿਆ।
ਨਹੀਂ, ਪ੍ਰਾਇਓਰਟੀ ਕਿਹੜੀ ਰਹੂ, ਖਡੂਰ ਸਾਹਿਬ ਰਹੂ ਜਾਂ ਸੰਗਰੂਰ?
ਨਹੀਂ, ਮੈਂ ਕੋਈ ਪ੍ਰਾਇਓਰਟੀ ਕੋਈ ਇਸ ਤਰ੍ਹਾਂ ਦੀ ਆਪਣੇ ਮਨ ਵਿੱਚ ਖਿਆਲ ਨਹੀਂ ਲਿਆਂਦਾ। It depends solely on the party, because ਮੈਂ ਕੋਈ ਮੈਂਬਰ ਪਾਰਲੀਮੈਂਟ ਲੜਨ ਦੇ ਵਿੱਚ ਕੋਈ ਇੰਟਰਸਟਿਡ ਨਹੀਂ ਹੈਗਾ। ਹਾਂ, ਜੇ ਪਾਰਟੀ ਕਹੂਗੀ ਕਿ ਅਸੀਂ ਲੜਾਉਣਾ ਜਾਂ ਤੁਹਾਨੂੰ ਪਾਰਲੀਮੈਂਟ 'ਚ ਲੈ ਕੇ ਜਾਣਾ ਚਾਹੁੰਦੇ ਆ, then I will not desist, I will not show my back to them. ਔਰ ਉਹਦੇ 'ਚ ਇੱਕ ਕਾਰਨ ਹੋਰ ਵੀ ਬਹੁਤ ਵੱਡਾ ਮੇਰੇ ਖਿਆਲ ਸੰਗਰੂਰ ਦੇ ਵਿੱਚ ਆਵਾਜ਼ ਜਿਹੜੀ ਉੱਠ ਰਹੀ ਆ, ਉਹ ਭਗਵੰਤ ਮਾਨ ਨੇ ਜਿਹੜਾ ਮੇਰੇ ਤੇ ਇੱਕ ਬਿਲਕੁਲ ਝੂਠਾ, ਬੇਬੁਨਿਆਦ, ਮਨ ਘੜਤ ਔਰ ਬੜਾ ਲਾਈਫ ਥ੍ਰੈਟਨਿੰਗ ਕੇਸ ਦਰਜ ਕੀਤਾ NDPS ਦਾ, ਜਦ ਕਿ ਇਹਨੂੰ ਪਤਾ ਸੀ ਅੱਛੀ ਤਰ੍ਹਾਂ ਨਾਲ ਕਿ ਇਹ ਜਿਹੜਾ NDPS ਦਾ ਕੇਸ ਹੈ, 2017 ਚ ਮੈਨੂੰ ਉਸ ਵਕਤ ਅਦਾਲਤ ਨੇ ਸਮਨ ਕੀਤਾ ਸੀ ਜਦੋਂ ਮੈਂ ਰਾਣੇ ਗੁਰਜੀਤ ਨੂੰ ਇੱਕ ਮਾਈਨਿੰਗ ਮਾਫੀਆ ਕੇਸ 'ਚ ਕਢਾਇਆ ਸੀਗਾ। ਔਰ ਉਸ ਵਕਤ ਸੋਸ਼ਲ ਮੀਡੀਆ ਤੇ ਵੀਡੀਓਜ਼ ਅੱਜ ਵੀ ਅਵੇਲੇਬਲ ਨੇ ਭਗਵੰਤ ਮਾਨ ਦੀਆਂ, ਜਿੱਥੇ ਕਹਿ ਰਿਹਾ ਮੇਰੇ ਹੱਕ 'ਚ ਕਿ ਖਹਿਰਾ ਬੇਗੁਨਾਹ ਹੈ, ਇਹਦੇ ਨਾਲ ਧੱਕਾ ਹੋ ਰਿਹਾ, ਇਹਦੇ ਨਾਲ ਵੈਂਡੇਟਾ ਹੋ ਰਿਹਾ, ਮੈਂ ਪਾਰਲੀਮੈਂਟ ਵਿੱਚ ਗੱਲ ਉਠਾਊਂਗਾ। ਸਰਕਾਰ ਬਣਨ ਤੇ ਉਸੇ ਕੇਸ ਮੈਨੂੰ ਇੰਪਲੀਕੇਟ ਕਰਤਾ। ਔਰ ਜਦੋਂ 4 ਜਨਵਰੀ 2024 ਨੂੰ ਮੇਰੀ ਹਾਈ ਕੋਰਟ ਨੇ ਬੇਲ ਦਿੱਤੀ ਹੈ, ਉਦਣ ਤੜਕੇ 3 ਵਜੇ ਸੁਭਾਨਪੁਰ ਪੁਲਿਸ ਸਟੇਸ਼ਨ 'ਚ ਇੱਕ ਹੋਰ ਝੂਠਾ ਮੁਕੱਦਮਾ ਦਰਜ ਕਰਕੇ ਮੈਨੂੰ ਫਿਰ ਜੇਲ੍ਹ ਵਿੱਚ ਰੀ-ਅਰੈਸਟ ਕੀਤਾ। ਇੱਥੋਂ ਉਹਦੀ ਨਫ਼ਰਤ ਦੀ ਭਾਵਨਾ ਉਜਾਗਰ ਹੋਈ। ਤੇ ਪੰਜਾਬ ਦੇ ਲੋਕ, ਤੁਹਾਨੂੰ ਮੈਂ ਦੱਸ ਦਿੰਦਾ ਕਿ ਹਮੇਸ਼ਾ ਕਦੀ ਵੀ ਐਗਰੈਸਰ ਨਾਲ ਨਹੀਂ ਖੜੇ ਹੁੰਦੇ, ਜ਼ਾਲਮ ਨਾਲ ਨਹੀਂ ਖੜੇ ਹੁੰਦੇ, ਉਹ ਹਮੇਸ਼ਾ ਵਿਕਟਿਮ ਦੇ ਨਾਲ ਖੜੇ ਹੁੰਦੇ ਜਿਹਦੇ ਤੇ ਅਤਿਆਚਾਰ, ਜ਼ੁਲਮ ਹੁੰਦਾ। ਸੋ ਕਿਤੇ ਨਾ ਕਿਤੇ ਭਗਵੰਤ ਮਾਨ, ਅਗਰ ਕੋਈ ਨੌਬਤ ਆਈ ਸੰਗਰੂਰ ਦੇ ਵਿੱਚ ਖੜੇ ਹੋਣ ਦੀ, ਉਹਦੇ 'ਚ ਭਗਵੰਤ ਮਾਨ ਦਾ ਵੀ ਯੋਗਦਾਨ ਹੈ। ਔਰ ਮੈਂ ਕਹੂੰਗਾ ਕਿ ਫਿਰ ਜੇ ਲੜਨਾ ਹੀ ਆ ਤੇ ਤੂੰ ਫਿਰ ਮੀਤ ਹੇਅਰ ਨੂੰ ਪਿੱਛੇ ਕਰ, ਆਪ ਲੜ, ਬਣਿਆ ਰਹਿ ਚੀਫ ਮਿਨਿਸਟਰ, ਚੀਫ ਮਿਨਿਸਟਰ ਹੋ ਕੇ ਲੜ ਲਾ। ਅਸਲੀ ਲੜਾਈ ਤਾਂ ਫਿਰ ਬਣਦੀ ਆ। ਤੇ ਮੈਂ ਇਸ ਤਰ੍ਹਾਂ ਦੇ ਚੁਣੌਤੀਆਂ ਤੋਂ ਜ਼ਿੰਦਗੀ, ਜਿੱਤ ਹਾਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਵਿੱਚ, ਈਸ਼ਵਰ, ਅੱਲਾ, ਗੋਡ। ਸਾਡਾ ਕੰਮ ਹੈਗਾ ਆਪਣੀ ਕੰਮ ਇਮਾਨਦਾਰੀ ਨਾਲ ਕਰਕੇ ਅੱਗੇ ਗਾਂਹ ਵੱਧਦੇ ਜਾਣਾ, ਵੱਧਦੇ ਜਾਣਾ, ਇਹੀ ਕੰਮ ਅਸੀਂ ਕਰ ਰਹੇ ਹਾਂ।
ਠੀਕ ਆ, thank you.